ਸਤਿ ਸ਼੍ਰੀ ਅਕਾਲ ਜੀ। ਇਸ ਵਕਤ ਅਸੀਂ ਖੜੇ ਹਾਂ ਸਰਕਾਰੀ ਪ੍ਰਾਇਮਰੀ ਸਕੂਲ ਸਨੇਰ ਵਿਖੇ। ਤਾਂ ਮੇਰੇ ਹੱਥਾਂ ਦੇ ਵਿੱਚ ਦੱਸ ਦਈਏ ਕਿ ਬਚਪਨ ਦੀਆਂ ਗੱਲਾਂ ਵੀ ਤੁਹਾਨੂੰ ਯਾਦ ਕਰਾ ਦਾਂਗੇ। ਕਾਪੀ, ਪੈਨਸਲ ਤੇ ਪੈਨ ਆ। ਇਹ ਦੱਸ ਦਈਏ ਕਿਉਂ ਆ, ਕਿਉਂਕਿ ਅੱਜ ਬੱਚਿਆਂ ਦੇ ਰਿਜ਼ਲਟ ਸੀ। ਤਾਂ ਸਮਾਂ ਹੁੰਦਾ ਸੀ ਜਦੋਂ ਨਿੱਕੇ ਨਿੱਕੇ ਬੱਚੇ ਹੁੰਦੇ ਸੀਗੇ, ਆਪਾਂ ਪੜ੍ਹਦੇ ਹੁੰਦੇ ਸੀ, ਤਾਂ ਜਦੋਂ ਪਹਿਲੇ ਦੂਜੇ ਨੰਬਰ ਤੇ ਆਉਣਾ ਵੀ ਸਾਨੂੰ ਸਕੂਲਾਂ ਦੇ ਵਿੱਚ ਪੈਨ ਕਾਪੀ ਮਿਲੀ ਆ, ਤਾਂ ਜੋ ਵੀ ਸਮਾਂ ਸੀ। ਅੱਜ ਯਾਦ ਆਇਆ ਤੇ ਮੈਂ ਕਿਹਾ ਤੁਹਾਨੂੰ ਵੀ ਯਾਦ ਕਰਾ ਦਈਏ। ਸਕੂਲ ਭਾਵੇਂ ਵੱਡਿਆਂ ਦੇ ਵਿੱਚ ਕਿੱਡੇ ਵੱਡੇ ਇਨਾਮ ਮਿਲਦੇ ਨੇ, ਟਰੋਫੀਆਂ ਮਿਲਦੀਆਂ ਨੇ, ਪਰ ਪ੍ਰਾਇਮਰੀ ਸਕੂਲ ਕਿਸੇ ਨਾਲੋਂ ਘੱਟ ਨਹੀਂ ਹੁੰਦੇ। ਤਾਂ ਬੱਚਿਆਂ ਦੀਆਂ ਜਿਹੜੀਆਂ ਅੱਜ ਚਿਹਰੇ ਤੇ ਖੁਸ਼ੀਆਂ ਵੇਖੀਆਂ, ਉਹ ਅਸੀਂ ਵੀ ਬਚਪਨ ਦੇ ਵਿੱਚ ਦੇਖਦੇ ਹੁੰਦੇ ਸੀ। ਤਾਂ ਅੱਜ ਉਸੇ ਤਰ੍ਹਾਂ ਪਿੰਡ ਸਨੇਰ ਵਿੱਚ ਖੜੇ ਆ, ਜਿੱਥੇ ਬੱਚਿਆਂ ਦੇ ਰਿਜ਼ਲਟ ਆਏ ਨੇ। ਛੋਟੇ ਛੋਟੇ ਬੱਚੇ ਨੰਨੇ ਮੁੰਨੇ ਜਿਹੜੇ ਨੇ ਬੜੀ ਖੁਸ਼ੀ ਦੇ ਵਿੱਚ ਆ। ਆਓ ਫਿਰ ਬੱਚਿਆਂ ਦੇ ਰਿਜ਼ਲਟ ਸੁਣਦੇ ਆ ਤੇ ਨਾਲੇ ਗੱਲਬਾਤ ਕਰਦੇ ਆ ਟੀਚਰਾਂ ਦੇ ਨਾਲ।
ਜੀ, ਮੈਂ ਗਿਆਨ ਚੰਦ, ਹੈੱਡ ਟੀਚਰ ਸਰਕਾਰੀ ਪ੍ਰਾਇਮਰੀ ਸਕੂਲ ਸਨੇਰ, ਆਪਣੀ ਸਮੂਹ ਟੀਮ ਨੂੰ ਵਧਾਈ ਦਿੰਦਾ ਅੱਜ ਦੇ ਦਿਨ ਕਿ ਇਹਨਾਂ ਦੇ ਉੱਦਮ ਸਦਕਾ, ਇਹਨਾਂ ਦੀ ਮਿਹਨਤ ਸਦਕਾ ਬਹੁਤ ਵਧੀਆ ਰਿਜ਼ਲਟ ਆਇਆ, ਨਤੀਜਾ ਆਇਆ। ਤੇ ਮੈਂ ਅੱਜ ਆਪਣੇ ਜੋ ਨਵੇਂ ਬੱਚੇ ਆਏ ਆ, ਉਹਨਾਂ ਨੂੰ ਜੀ ਆਇਆਂ ਆਖਦਾ ਔਰ ਉਹਨਾਂ ਦੇ ਬੱਚਿਆਂ ਦੇ ਮਾਪਿਆਂ ਨੂੰ ਇਹ ਬੇਨਤੀ ਕਰਦਾ ਵਾਂ ਕਿ ਆਪਣੇ ਬੱਚਿਆਂ ਨੂੰ ਆਪਾਂ ਨਿਯਮਤ ਆਪਣਾ ਸਕੂਲ ਭੇਜੀਏ, ਰੈਗੂਲਰ ਸਕੂਲ ਭੇਜੀਏ, ਕਿਉਂਕਿ ਸਰਕਾਰੀ ਸਕੂਲ ਦੇਣ ਵਾਸਤੇ ਆ, ਆਪ ਨੂੰ ਸਿੱਖਿਆ ਦਿੰਦੇ ਆ, ਹੋਰ ਅਨੇਕ ਤਰ੍ਹਾਂ ਦੀਆਂ ਸੁਵਿਧਾਵਾਂ ਜੋ ਹੈਗੀਆਂ ਸਰਕਾਰ ਵੱਲੋਂ ਮਿਲੀਆਂ ਹੈਗੀਆਂ, ਉਹ ਤੁਹਾਨੂੰ ਮਿਲਦੀਆਂ ਹੈਗੀਆਂ। ਜ਼ੀਰੋ ਖਰਚਾ, ਖਰਚਾ ਕੋਈ ਨਹੀਂ, ਲਾਭ ਹੀ ਲਾਭ ਹੈ। ਆਪਣੇ ਬੱਚਿਆਂ ਨੂੰ, ਆਪਣੇ ਰਿਸ਼ਤੇਦਾਰ ਦੇ ਬੱਚਿਆਂ ਨੂੰ ਸਰਕਾਰੀ ਸਕੂਲਾਂ ਨਾਲ, ਜਿੱਥੇ ਤੁਸੀਂ ਬੈਠੇ ਹੋ, ਤੁਹਾਡੇ ਰਿਸ਼ਤੇਦਾਰ ਬੈਠੇ ਨੇ, ਉਹਨਾਂ ਨੂੰ ਇਹੀ ਕਹਿਣਾ ਵੀ ਸਰਕਾਰੀ ਸਕੂਲਾਂ ਦੇ ਵਿੱਚ ਆਓ, ਇੱਥੋਂ ਅਨੇਕ ਤਰ੍ਹਾਂ ਦੀਆਂ ਸਹੂਲਤਾਂ ਮਿਲਦੀਆਂ ਨੇ ਤੇ ਉਹ ਸਹੂਲਤਾਂ ਦਾ ਲਾਭ ਲਓ ਜੀ। ਬਾਕੀ ਬਹੁਤ ਸਹਿਯੋਗ ਮਿਲਿਆ ਪਿੰਡ ਵਾਸੀਆਂ ਦਾ ਵੀ, ਬੱਚਿਆਂ ਦੇ ਮਾਪਿਆਂ ਦਾ ਵੀ। ਬੱਚੇ ਵੀ ਬਹੁਤ ਮਿਹਨਤ ਕੀਤੀ, ਮੇਰੀ ਟੀਮ ਨੇ ਬਹੁਤ ਮਿਹਨਤ ਕੀਤੀ ਹੈ ਜੀ। ਸਾਰੀ ਟੀਮ ਦੀ ਮਿਹਨਤ ਦੇ ਸਦਕਾ ਅੱਜ ਦਾ ਰਿਜ਼ਲਟ ਹੈ ਬਹੁਤ ਵਧੀਆ, 100% ਆਇਆ ਵਾ। ਤੇ ਜੋ ਪਹਿਲੀ, ਦੂਜੀ, ਤੀਜੀ ਦੇ ਜੋ ਬੱਚੇ ਆਏ ਹੈਗੇ ਆ, ਨੰਬਰ ਤੇ ਜੋ ਬੱਚੇ ਆਏ ਆ, ਉਹਨਾਂ ਨੂੰ ਇਨਾਮ ਦਿੱਤਾ ਗਿਆ ਵਾ, ਉਹਨਾਂ ਦਾ ਮਾਣ ਵਾਧਾ ਕੀਤਾ ਗਿਆ ਵਾ। ਤੇ ਅਸੀਂ ਗਾਹੇ ਬਗਾਹੇ ਇਸੇ ਤਰ੍ਹਾਂ ਮਾਣ ਵਾਧਾ ਕਰਦੇ ਰਹਿੰਦੇ ਹੈਗੇ ਆ। ਬੱਚਿਆਂ ਨੂੰ ਖੇਡਣ ਤੇ ਲੈ ਕੇ ਜਾਈਦਾ ਆ, ਉਹਨਾਂ ਦੀਆਂ ਜੋ ਸੱਭਿਆਚਾਰਕ ਗਤੀਵਿਧੀਆਂ ਆ, ਉਹਨਾਂ ਨੂੰ ਪ੍ਰਫੁੱਲਤ ਕਰਨ ਵਾਸਤੇ ਅਸੀਂ ਉਹਨਾਂ ਦੇ ਮੁਕਾਬਲੇ ਕਰਾਉਂਦੇ ਹੈਗੇ ਆ ਤੇ ਉਹਨਾਂ ਮੁਕਾਬਲਿਆਂ 'ਚ ਸਾਡੀ ਟੀਮ ਬਹੁਤ ਸਹਿਯੋਗ ਦਿੰਦੀ ਆ ਤੇ ਅਸੀਂ।